ਮੈਗਨੀਸ਼ੀਅਮ ਵਿੱਚ ਦੋ ਤਿੰਨ ਡੋਂਗੇ ਬਰਫ਼ ਦੇ ਪਾਣੀ ਦੇ ਪਾ ਕੇ ਸਪਰੇਅ ਕਰੋ ਤੇ ਵੇਖੋ ਨਜ਼ਾਰਾ ਫਿਰ। ਲਓ ਵੀ ਚੋਬਰੋ, ਆਹ ਨਿਕਲ ਆਈ pb 1401 ਮੁੱਛਲ ਦੀ ਪਨੀਰੀ। ਦੋਸਤੋ, ਦੋ ਗਲਤੀਆਂ ਤੁਸੀਂ ਨਹੀਂ ਕਰਨੀਆਂ ਜਿਹੜੀਆਂ ਕਿ ਮੈਂ ਕੀਤੀਆਂ ਨੇ, ਬਹੁਤ ਵੱਡੀਆਂ ਗਲਤੀਆਂ ਕੀਤੀਆਂ ਨੇ। ਠੀਕ ਹੈ ਦੋਸਤੋ, ਜਦੋਂ ਤੁਸੀਂ ਪਨੀਰੀ ਬੀਜਣੀ ਆ ਤਾਂ ਕਈ ਵੀਰ ਪੁੱਛਦੇ ਸੀ ਵੀ ਬਾਈ ਪਾਣੀ ਇੱਕ ਦਿਨ ਛੱਡ ਕੇ ਲਾਈਏ। ਤਾਂ ਬਾਈ ਜੀ, ਜਿਹੜੀ pb 1401 ਮੁੱਛਲ ਆ ਨਾ, ਇਹ ਹੁੰਦੀ ਆ ਬੇਸ਼ਰਮ ਪਨੀਰੀ। ਇਸ ਦਾ ਬੀਜ ਜਿਹੜਾ ਨਾ ਬਹੁਤ ਮੁਸ਼ਕਿਲ ਨਾਲ ਪੁੰਗਰਦਾ ਤੇ ਯੂਰੀਆ ਰੇਹ ਪਾਉਣ ਦਾ ਜਿਹੜਾ ਹੈਗਾ ਸੀਗਾ ਚੱਕਰ, ਉਹ ਇਹੀ ਕਾਰਨ ਸੀਗਾ। ਆਹ ਜਿਹੜੀ ਮੈਂ ਯੂਰੀਆ ਰੇਹ ਪਾਈ ਆ ਨਾ ਥੱਲੇ, DAP ਨਹੀਂ ਪਾਈ, ਕਿਉਂਕਿ ਦੋਸਤੋ DAP ਦੀ ਮੈਂ ਕਰਾਂਗਾ ਸਪਰੇਅ। ਇਸ ਤੋਂ ਬਾਅਦ 2 ਦਿਨਾਂ ਨੂੰ 12 ਤਰੇੜ ਦੀ ਸਪਰੇਅ ਕਰਾਂਗਾ। ਇੱਕ ਉਹਨਾਂ ਨੇ ਪੈਕਟ ਨਾਲ ਦਿੱਤਾ ਸੀਗਾ pb 1401 ਬੀਜ ਲੈਣ ਜਦੋਂ ਗਿਆ ਸੀ, ਉਹ ਪੈਕਟ ਦਾ ਨਾਂ ਨਹੀਂ ਮੈਨੂੰ ਪਤਾ, ਤੇ ਉਸ ਦੀ ਘੱਟੋ ਘੱਟ ਵੀ 8 ਦਿਨਾਂ ਬਾਅਦ ਇੱਕ ਸਪਰੇਅ ਕਰਾਂਗਾ। ਤੇ ਤੁਸੀਂ ਦੇਖ ਸਕਦੇ ਜੇ ਪਨੀਰੀ ਪ੍ਰੋਪਰ ਨਿਕਲੀ ਆ, ਨਾ ਹੀ ਬਹੁਤੀ ਵਿਰਲੀ ਆ ਤੇ ਨਾ ਹੀ ਬਹੁਤੀ ਸੰਘਣੀ ਆ, ਕਿਉਂਕਿ 8 ਤੋਂ 9, 9.25 ਮਰਲੇ ਥਾਂ ਤੇ 4 ਆਪਣੇ ਕੋਲੇ ਕਿੱਲੇ ਨੇ ਤੇ ਲੱਗ ਜਾਣੀ ਆ। ਪਹਿਲੀ ਗਲਤੀ ਜਿਹੜੀ ਕੀਤੀ ਆ ਦੋਸਤੋ, ਨਾਲ ਨਾਲ ਮੈਂ ਵੱਟ ਨਹੀਂ ਪਾਈ। ਹਾਲਾਂਕਿ ਤੁਸੀਂ ਜੇਕਰ ਬੀਜੀ ਆ, ਮੇਰੇ ਨਾਲੋਂ ਵੀ ਬਹੁਤ ਸਿਆਣੇ ਨੇ, ਪਰ ਜਿਹੜੇ ਮੇਰੇ ਵਰਗੇ ਕਈਆਂ ਨੇ ਵੱਟ ਨਹੀਂ ਪਾਈ। ਨਾਲ ਨਾਲ ਦੋਸਤੋ ਵੱਟ ਪਾਇਆ ਕਰੋ ਜ਼ਰੂਰ। ਹਰ ਕੋਈ ਲੰਘਦਾ ਟੱਪਦਾ ਮੈਨੂੰ ਇਹ ਗੱਲ ਕਹਿੰਦਾ, "ਮੱਲ੍ਹੀ ਸਾਹਿਬ, ਤੁਸੀਂ ਨਾਲ ਵੱਟ ਨਹੀਂ ਪਾਈ।" ਇਹਦੇ ਨਾਲ ਕੀ ਹੁੰਦਾ ਵੀ ਕੀੜੀ ਆ ਜਾਂਦੀ ਹੈ ਤੇ ਕੀੜੀ ਅੱਧਾ ਬੀਜ ਖਾ ਜਾਂਦੀ ਹੈ। ਦੂਜੀ ਗੱਲ, ਜਦੋਂ ਵੀ ਤੁਸੀਂ ਪਨੀਰੀ ਬੀਜਣੀ ਆ ਤੇ ਪਾਣੀ ਛੱਡਣਾ, ਪਾਣੀ ਛੱਡਣਾ ਤਾਂ ਦੋਸਤੋ ਆਹ ਜਿਹੜਾ ਨੱਕਾ ਚੱਲਦਾ ਨਹੀਂ ਰਹਿਣਾ ਚਾਹੀਦਾ। ਇਹ ਨੱਕਾ ਤੁਹਾਡਾ ਜਿਵੇਂ ਕਿ ਆ ਹੁਣ ਮੈਂ ਇਦਾਂ ਕਰਕੇ ਬੰਦ ਕੀਤਾ, ਕਿਉਂਕਿ ਪਾਣੀ ਤਾਂ ਹੁਣ ਗਾਂਹ ਕਿਸੇ ਨੇ ਲੈ ਕੇ ਜਾਣਾ, ਇਹਦੇ ਚੋਂ ਪਾਣੀ ਸਿੰਮਦਾ ਰਹਿੰਦਾ ਤੇ ਇਹ ਦੁਬਾਰਾ ਫਿਰ ਭਰ ਜਾਂਦੀ ਹੈ। ਤੀਜੀ ਗੱਲ ਦੋਸਤੋ, ਕਦੀ ਵੀ ਪਨੀਰੀ ਨੂੰ ਤੁਸੀਂ ਦਿਨੇ ਨਹੀਂ ਭਰਨਾ, ਸ਼ਾਮ ਨੂੰ ਭਰਨਾ। ਕੱਲ੍ਹ ਹੁਣ ਬਾਈਆਂ ਨੇ ਪਾਣੀ ਲਾਇਆ ਸੀ ਤੇ ਇੱਥੇ ਮੈਂ ਨੱਕਾ ਨਹੀਂ ਲਾਇਆ ਸੀ ਤੇ ਇਹਨਾਂ ਨੇ ਪਨੀਰੀ ਪਤਲੀ ਪਤਲੀ ਭਰਤੀ। ਸ਼ੁਕਰ ਕਰੋ ਵੀ ਉਹ ਮੈਂ ਮੌਕੇ ਰੇਤ ਆਉਂਦਿਆਂ ਪਾਣੀ ਜਿਹੜਾ ਕਿ ਬਾਹਰ ਕੱਢਤਾ ਤੇ ਪਨੀਰੀ ਦੀ ਬਚਤ ਰਹਿ ਗਈ। ਜੇਕਰ ਤੁਸੀਂ ਇੱਕ ਦਿਨ ਵੀ ਪਾਣੀ ਖਿਲਾਰਤਾ ਤੇ ਸਮਝੋ ਤੁਹਾਡੀ ਪਨੀਰੀ ਗਈ। ਜੇਕਰ ਤਾਂ ਟੂਸੇ ਬਾਹਰ ਦਿਸਦੇ ਆ ਫਿਰ ਤਾਂ ਨਹੀਂ ਜਾਂਦੀ, ਜੇਕਰ ਤੁਸੀਂ ਡੁਬੋਤੀ ਤੇ ਉੱਤੋਂ ਹੀਟ ਵੱਜ ਗਈ, ਕਿਉਂਕਿ ਦੋਸਤੋ 49 ਡਿਗਰੀ ਦੇ ਤਕਰੀਬਨ ਟੈਂਪਰੇਚਰ ਹੋਇਆ ਖੜ੍ਹਾ ਆ। ਹੁਣ ਇਹਨਾਂ ਨੇ ਕਿਤੇ ਪਾਣੀ ਛੱਡਿਆ, ਇੱਥੋਂ ਟੁੱਟ ਗਿਆ, ਫੇਰ ਉਹ ਬੰਨ੍ਹ ਕੇ ਗਏ। ਇਸ ਕਰਕੇ ਦੋਸਤੋ ਸ਼ਾਮ ਨੂੰ ਪਾਣੀ ਲਾਓ। ਚੌਥੀ ਗੱਲ ਦੋਸਤੋ, ਮੈਗਨੀਸ਼ੀਅਮ ਲਿਆ ਕੇ ਰੱਖ ਲਓ। ਮੈਗਨੀਸ਼ੀਅਮ ਲਿਆ ਕੇ ਵਿੱਚ ਬਰਫ਼ ਦਾ ਦੋ ਡੋਂਗੇ ਪਾਓ ਇੱਕ ਡਰੰਮੀ 'ਚ। ਜੇਕਰ 10 ਕੁ ਮਰਲੇ ਪਨੀਰੀ ਆ ਜਾਂ ਕਨਾਲ ਆ, ਤਾਂ ਘੱਟੋ ਘੱਟ ਡਰੰਮੀ 'ਚ ਐ ਪੂਰਾ ਠੰਡਾ ਪਾਣੀ ਹੋਣਾ ਚਾਹੀਦਾ ਤੇ ਵਿੱਚ ਪਾਓ ਉਹਦੇ ਮੈਗਨੀਸ਼ੀਅਮ। ਮੈਗਨੀਸ਼ੀਅਮ ਨੂੰ ਗਰਮ ਪਾਣੀ 'ਚ ਉਬਾਲ ਕੇ, ਖੋਰ ਕੇ ਪੈਕਟ ਲੈ ਲਓ ਤੁਸੀਂ ਤੇ ਉਹਦੇ 'ਚੋਂ ਅੱਧਾ ਪੈਕਟ ਪਾ ਲਓ ਜਾਂ ਲਾ ਲਓ ਪਾਈਆ ਪਾ ਲਓ। ਪਾਈਆ ਕਿਉਂ ਕਹਿ ਰਿਹਾ? ਕਿਉਂਕਿ ਦੋਸਤੋ ਬਹੁਤ ਸਾਰੇ ਡੱਕੇ ਹੁੰਦੇ ਆ ਪਨੀਰੀ ਦੇ, ਸਮਝੋ ਵੀ ਇਹ 4 ਕਿੱਲਿਆਂ 'ਚ ਲੱਗਣਾ, ਇਕੱਲਾ ਇਕੱਲੇ ਡੱਕੇ ਨੂੰ ਤਾਕਤ ਮਿਲਣੀ ਚਾਹੀਦੀ ਹੈ। ਇਸ ਕਰਕੇ ਮੈਗਨੀਸ਼ੀਅਮ ਵਿੱਚ ਦੋ ਤਿੰਨ ਡੋਂਗੇ ਬਰਫ਼ ਦੇ ਪਾਣੀ ਦੇ ਪਾ ਕੇ ਸਪਰੇਅ ਕਰੋ ਤੇ ਵੇਖੋ ਨਜ਼ਾਰਾ ਫਿਰ। ਇੱਕ ਤਾਂ 12 ਤਰੇੜ ਦੀ ਕਰਨੀ ਹੈ, ਇੱਕ ਜਿਹੜੇ ਪੈਕਟ ਜੇ ਦਿੱਤੇ ਆ ਦੋ ਉਹਨਾਂ ਦੀਆਂ ਹੋ ਜਾਣੀਆਂ, ਇੱਕ ਮੈਗਨੀਸ਼ੀਅਮ ਦੀ ਹੋ ਜਾਣੀ ਹੈ, ਦੋ ਮੈਗਨੀਸ਼ੀਅਮ ਦੀਆਂ ਹੋ ਸਕਦੀਆਂ ਨੇ। ਤੇ ਇੱਕ ਸਪਰੇਅ ਸੌਰੀ ਜਿੰਕ ਦੀ ਕਰਨੀ ਹੈ। ਜਿੰਕ ਤੇ ਲੋਹੇ ਦੀ ਘਾਟ ਆਉਂਦੀ ਆਉਂਦੀ ਇਹਨੂੰ, ਲੋਹਾ ਤੇ ਜਿੰਕ।
ਤੇ ਇੱਕ ਸਪਰੇਅ ਕਰਨੀ ਹੈ ਦੋਸਤੋ ਗੰਦ ਵਾਲੀ, ਉਹ ਅਸੀਂ ਕਰਾਂਗੇ 7 ਦਿਨ ਰਹਿੰਦਿਆਂ। ਬਾਕੀ ਦੋਸਤੋ, ਤੁਸੀਂ ਦੱਸੋ ਕਮੈਂਟਾਂ 'ਚ ਤੁਹਾਡਾ ਕੀ ਖਿਆਲ ਆ। ਮੇਰਾ ਤਾਂ ਆਹ ਖਿਆਲ ਆ ਵੀ ਜਿਹੜੀਆਂ ਗਲਤੀਆਂ ਮੈਂ ਕੀਤੀਆਂ ਤੁਸੀਂ ਨਾ ਕਰਿਆ ਜੇ। ਬਾਕੀ ਤੁਸੀਂ ਦੇਖ ਦਿਓ, ਪਨੀਰੀ ਦਾ ਪੰਗਾਰ ਮੈਂ ਤੁਹਾਨੂੰ ਵਿਖਾ ਦਿੰਦਾ। ਤੇ ਬਾਕੀ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਦੋਸਤੋ, ਇਹ ਮੈਂ ਆਪ ਦਾ ਤਰੀਕਾ ਦੱਸਦਾ, ਮੇਰੇ ਤਰੀਕੇ ਨਾਲ ਮੈਂ ਤੁਹਾਨੂੰ ਅੱਗੇ ਵੀ ਕਿਹਾ ਨਹੀਂ ਚੱਲਣਾ, ਪਰ ਮੈਂ ਆਪ ਦਾ ਦੱਸਦਾ। 3 ਦਿਨ ਲਗਾਤਾਰ ਪਾਣੀ ਜ਼ਰੂਰ ਖਿਲਾਰੋ ਜੇਕਰ ਤੁਸੀਂ pb 1401 ਮੁੱਛਲ ਦੀ ਪਨੀਰੀ ਲਾਈ ਆ। ਕਿਸੇ ਮਗਰ ਨਾ ਲੱਗੋ, ਬੀ ਬਹੁਤ ਔਖਾ ਪੁੰਗਰਦਾ। ਆਹ ਵੇਖ ਲਓ ਜੀ, ਕਿਤੇ ਕਿਤੇ ਅਜੇ ਪੁੰਗਰਦਾ ਆਉਂਦਾ ਦੋਸਤੋ, ਆਹ ਕਿਤੇ ਕਿਤੇ ਪੁੰਗਰਦਾ ਆਉਂਦਾ। ਆਹ ਵੇਖੋ ਜੀ, ਕਿਤੇ ਕਿਤੇ ਪੁੰਗਰਦਾ ਆਉਂਦਾ, ਠੀਕ ਹੈ ਜੀ। ਹਾਂ, ਜਿਵੇਂ ਕਿ ਆਹ ਦੇਖੋ ਜੀ, ਬੀ ਪੁੰਗਰਦਾ ਆਉਂਦਾ, ਉਹ ਵੇਖੋ ਜੀ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।